ਲੌਂਗ ਟਾਈਮ ਦੇ ਵਿੱਚ ਮੁੱਛਲ 1401 ਤੇ ਪੂਸ਼ਾ basmati 1886 ਹਰ ਸਾਲ ਪੰਜਾਬ ਦੇ ਵਿੱਚ ਵੱਡੇ ਰਕਬੇ ਦੇ ਵਿੱਚ ਜਿਹੜੀ ਕਿਸਮ ਲੱਗਦੀ ਹੈਗੀ ਆ ਤੇ ਸਾਲ ਵੀ ਲੱਗੀ ਹੈਗੀ ਆ। ਤੇ ਤੁਸੀਂ ਨੇ ਮੁੱਛਲ 1401 ਲਾਈ ਹੈਗੀ ਆ ਜਾਂ ਪੂਸ਼ਾ basmati 1886 ਲਾਈ ਆ, ਬੀਜ ਜਿਹੜਾ ਤੁਹਾਡੇ ਕੋਲ ਘਰ ਦਾ ਹੈਗਾ ਜਾਂ ਮੁੱਲ ਦਾ ਹੈਗਾ, ਝੰਡਾ ਰੋਗ ਤੁਹਾਡੇ ਕਿੰਨਾ ਕੁ ਆਇਆ, ਪਨੀਰੀ ਦੇ ਵਿੱਚ ਕਿੰਨਾ ਕੁ ਆਇਆ ਸੀ ਤੇ ਹੁਣ ਪਲਾਟ ਦੇ ਵਿੱਚ ਕਿੰਨਾ ਕੁ ਆਇਆ ਹੈਗਾ। ਤੇ ਮੈਂ ਆਪਦੀ ਵੀ ਤੁਹਾਨੂੰ ਕ੍ਰੌਪ ਪ੍ਰੈਕਟਿਸ ਜਿਹੜੀ ਇੱਥੇ ਦੱਸੂਗਾ ਤੇ ਝੰਡੇ ਰੋਗ ਦੇ ਲਈ ਹੁਣ ਤੱਕ ਕੀ ਕੁਛ ਵਰਤ ਰਹੇ ਹੈਗੇ ਹੋ। ਮੈਂ ਇੱਕ ਬੇਨਤੀ ਇੱਥੇ ਤੁਹਾਨੂੰ ਇਹੀ ਕਰਦਾ, basmati ਦੇ ਵਿੱਚ ਸਿਫਾਰਸ਼ ਚੀਜ਼ ਜਾਂ ਜਿਹੜੀ ਚੀਜ਼ ਦਾ ਰਿਜ਼ਲਟ ਹੈਗਾ ਉਹ ਵਰਤੋ। ਐਵੇਂ ਕੋਈ ਕਹਿੰਦਾ ਬਾਈ ਡੀਜ਼ਲ ਪਾ ਲੈ, ਕੋਈ ਕਹਿੰਦਾ ਪੈਟਰੋਲ ਪਾ ਲੈ, ਕੋਈ ਕਹਿੰਦਾ ਕੁਛ ਪਾ ਲੈ, ਕੋਈ ਕਹਿੰਦਾ ਕੁਛ ਪਾ ਲੈ, ਝੰਡਾ ਰੋਗ ਰੋਕਣ ਦੇ ਲਈ, ਠੀਕ ਹੈ। ਝੰਡਾ ਰੋਗ ਦੇਖੋ ਆਪਣੇ ਹੱਥ 'ਚ ਤਾਂ ਹੈ ਨਹੀਂ ਵੀ ਆਪਣਾ ਇੱਕ ਜਾਦੂ ਹੈਗਾ ਹੈ ਨਾ, ਮੈਂ ਇੱਕ ਦਵਾਈ ਸੁੱਟਤੀ ਜਾਂ ਮੈਂ ਕੋਈ ਆਲੇ ਦੁਆਲੇ ਧਾਗਾ ਕਰਤਾ ਵੀ ਇਹ ਤੋਂ ਬਾਅਦ ਇਹਨੇ ਹੋਣਾ ਨਹੀਂ। ਜੇ ਤੁਹਾਡੇ ਪਨੀਰੀ ਦੇ ਵਿੱਚ ਨਹੀਂ ਹੈਗਾ, ਕਿਉਂਕਿ ਮੈਂ ਸਟਾਰ ਐਗਰੀ ਸੀਡ ਦਾ ਬੀਜ ਲਿਆ ਸੀ 16 ਕਿੱਲੋ, ਮਤਲਬ 3.25 3.5 ਕਿੱਲੇ ਲਗਭਗ ਵਾਹਣ ਲਾਇਆ ਹੈਗਾ। ਤੇ ਇਸ ਵਾਰ ਇੱਕ ਗੱਲ ਹੈਗੀ ਆ, ਸਟਾਰ ਐਗਰੀ ਸੀਡ ਦਾ ਜਿਹੜਾ ਬੀਜ ਸੀਗਾ ਉਹਦੇ ਵਿੱਚ ਬਹੁਤ ਘੱਟ ਆਇਆ ਹੈਗਾ। ਮੰਨ ਲੈ ਪਿਛਲੇ ਸਾਲ ਮੈਂ ਸ਼ਕਤੀਵਰਧਕ ਦਾ ਬੀਜ ਲਿਆ ਸੀਗਾ, ਉਹਦੇ ਵਿੱਚ ਵੀ ਬਹੁਤ ਘੱਟ ਸੀਗਾ, ਪਰ ਉਹਦੇ ਨਾਲੋਂ ਮੈਨੂੰ ਸਟਾਰ ਐਗਰੀ ਦਾ ਬੀਜ ਵਧੀਆ ਲੱਗਿਆ ਹੈਗਾ। ਉਹਦੇ ਵਿੱਚ ਬਹੁਤ ਘੱਟ ਸੀਗਾ ਝੰਡਾ ਰੋਗ ਪਨੀਰੀ ਦੇ ਵਿੱਚ। ਜਦੋਂ ਆਪਾਂ ਪਨੀਰੀ ਦੇਖੋ, ਜਿਵੇਂ ਹੁਣ ਤੁਸੀਂ 1509 ਜਾਂ 1847 ਕੋਈ ਪਨੀਰੀ ਬੀਜ ਰਹੇ ਹੈਗੇ, ਕਈ ਵਾਰ ਮੂੰਗੀ ਮੱਕੀ ਲੇਟ ਕਰਨੀ ਹੈਗੀ ਆਪਾਂ ਨੇ, ਤਾਂ ਥੈਪੀਨੋਟ ਮਿਥਾਈਲ ਵਗੈਰਾ 1 ਕਿੱਲੋ ਬੀਜ ਨੂੰ 2 ਤੋਂ 2.5 ਗ੍ਰਾਮ ਜਿਹੜਾ ਤੁਸੀਂ ਜ਼ਰੂਰ ਉਹਦੇ ਵਿੱਚ ਲਾਉਣਾ ਹੈਗਾ, ਠੀਕ ਹੈ। ਹੁਣ ਤੁਸੀਂ ਮੁੱਛਲ 1401 ਹੈਗੀ ਆ, 20 ਜੂਨ ਤੋਂ ਲੈ ਕੇ 30 ਜੂਨ ਤੱਕ ਟਰਾਂਸਪਲਾਂਟਿੰਗ ਕਿਸਾਨ ਭਰਾਵਾਂ ਨੇ ਕੀਤੀ ਹੈਗੀ ਆ। ਪਹਿਲੀ ਯੂਰੀਆ ਆਪਾਂ ਨੇ ਇਕੱਲੀ ਪਾ ਲਈ ਹੈ ਨਾ, ਤੇ ਦੂਸਰੀ ਯੂਰੀਆ ਵਿੱਚ ਕਿਸਾਨ ਪੁੱਛ ਰਿਹਾ ਬਾਈ ਅਸੀਂ ਝੰਡੇ ਰੋਗ ਦੇ ਲਈ ਕੀ ਵਰਤੀਏ। ਦੇਖੋ ਜਿੱਥੋਂ ਤੱਕ ਮੈਂ ਇਸ ਵਾਰ ਦੇਖਿਆ ਹੈਗਾ, ਸਟਾਰ ਐਗਰੀ ਸੀਡ ਦਾ ਜਿਹੜਾ ਬੀਜ ਹੈਗਾ ਉਹਦੇ ਵਿੱਚ ਬਹੁਤ ਘੱਟ ਝੰਡਾ ਰੋਗ ਹੈ, ਪਨੀਰੀ ਦੇ ਵਿੱਚ ਨਾ ਮਾਤਰ, ਤੇ 15-15 20 ਦਿਨ ਦੀ ਕਿਸਮ ਹੋ ਗਈ, ਹਾਲੇ ਤੱਕ ਵੀ ਕੋਈ ਪੇਡਾ ਜਿਹੜਾ ਨਜ਼ਰ ਨਹੀਂ ਆ ਰਿਹਾ। ਪਹਿਲੀ ਜਿਹੜੀ ਕ੍ਰੌਪ ਪ੍ਰੈਕਟਿਸ ਕਿਸਾਨ ਦੀ ਹੈਗੀ ਆ ਉਹ 80% ਥੈਪੀਨੋਟ ਮਿਥਾਈਲ ਦੀ ਹੈਗੀ ਆ। ਜਾਂ ਵਿੱਚ ਕਿਸਾਨ ਭਰਾ ਕੀ ਕਰਦੇ ਆ, ਜਿਵੇਂ ਬੈਕਟ ਬੈਬ ਜਾਂ ਫਸਰਕਸ ਦਾ ਲੈ ਲੈਂਦੇ ਆ, ਦੋਨਾਂ ਦੇ ਵਿੱਚੋਂ ਇੱਕ ਲੈ ਲੈਂਦੇ ਆ, ਉਹਨੂੰ ਗੁੜ ਦੇ ਨਾਲ ਮਲਟੀਪਲਾਈ ਕਰ ਰਹੇ ਆ 100-150 ਲੀਟਰ ਇੱਕ ਕਿੱਲੇ ਦੇ ਪਾਣੀ ਵਾਸਤੇ। ਚੌਥੇ ਪੰਜਵੇਂ ਦਿਨ ਜਦੋਂ ਉਹਦੇ ਵਿੱਚ ਜੀਵਾਣੂ ਪੈਦਾ ਹੋ ਜਾਂਦੇ ਆ, ਉਸ ਤੋਂ ਬਾਅਦ ਪਾਣੀ ਦੇ ਵਿੱਚ ਚੱਲਦਾ ਕਰ ਦਿੰਦੇ ਆ, ਉਹਦੇ ਵੀ ਐਕਸੀਲੈਂਟ ਰਿਜ਼ਲਟ ਹੈਗੇ ਆ। ਤੇ ਕਿਸਾਨ ਥੈਪੀਨੋਟ ਮਿਥਾਈਲ ਦੇ ਵੀ ਵਧੀਆ ਰਿਜ਼ਲਟ ਮੰਨਦੇ ਹੈਗੇ ਆ। ਤੇ ਪਿਛਲੇ ਸਾਲਾਂ ਦੇ ਵਿੱਚ ਡਾਈਜਨ ਵੀ ਵਰਤਿਆ, ਉਹਨਾਂ ਦੇ ਵੀ ਚੰਗੇ ਰਿਜ਼ਲਟ ਆਏ ਹੈਗੇ ਆ। ਤੇ ਇਹ ਨਹੀਂ ਜ਼ਰੂਰੀ ਹੈਗਾ ਵੀ ਆਪਾਂ basmati ਲਾ ਲਈ, ਆਪਾਂ ਜਿੰਨਾ ਚਿਰ ਝੰਡੇ ਰੋਕਣ ਵਾਲੀ ਦਵਾਈ ਨਹੀਂ ਪਾਉਂਦੇ ਵੀ ਆਪਣੇ ਝੰਡਾ ਰੋਗ ਰੁਕੂਗਾ ਜਾਂ ਆਊਗਾ ਨਹੀਂ।
ਤੇ ਇਹਦਾ ਕਾਰਨ ਜੇ ਇਹ ਆ ਗਿਆ, ਜੇ ਆਪਾਂ ਟਰੀਟਮੈਂਟ ਨਹੀਂ ਕੀਤਾ, ਆਪਣੀ ਜ਼ਮੀਨ ਦੇ ਵਿੱਚ ਫੰਗਸ ਜ਼ਿਆਦਾ ਹੈ ਜਾਂ ਬੀਜ ਦੇ ਵਿੱਚ ਕੋਈ ਫੰਗਸ ਜ਼ਿਆਦਾ ਸੀ, ਬੀਜ ਦਾ ਸੋਧਾ ਘੱਟ ਹੈ, ਇਹ ਆਊਗਾ। ਇਹਨੂੰ ਰੋਕਣ ਦੇ ਲਈ ਕੋਈ ਵੀ ਦਵਾਈ ਹਾਲੇ ਤੱਕ ਜੰਮਿਆ ਨਹੀਂ, ਠੀਕ ਹੈ, ਨਾ ਦਵਾਈ ਜੰਮੀ ਹੈ, ਨਾ ਕੋਈ ਬੰਦਾ ਜੰਮਿਆ। ਬਥੇਰੇ ਥਾਪੀਆਂ ਮਾਰ ਮਾਰ ਕਹਿ ਰਿਹਾ ਬਾਈ ਸਾਡੀ ਦਵਾਈ ਪਾ ਲਓ ਗਰੰਟੀ ਹੈ, ਸਾਡੀ ਦਵਾਈ ਪਾ ਲਓ ਗਰੰਟੀ ਹੈ। ਗਰੰਟੀ ਗਰੰਟੀ ਕੋਈ ਨਹੀਂ ਝੰਡੇ ਰੋਗ ਦੀ, ਚਾਹੇ ਤੁਹਾਨੂੰ 1000 ਰੁਪਏ ਕਿੱਲਾ ਪੈਂਦੀ ਹੈ, ਚਾਹੇ 1200 ਰੁਪਏ ਕਿੱਲਾ ਪੈਂਦੀ ਹੈ। ਹਾਂ, ਗਰੰਟੀ ਨਹੀਂ ਹੈਗੀ ਵੀ ਆਉਣਾ ਨਹੀਂ ਮੁੜ ਕੇ, ਉਹਦੀ ਰੋਕਥਾਮ ਹੋ ਜੂਗੀ, ਠੀਕ ਹੈ। ਜੇ ਤੁਹਾਡੇ ਕਿੱਲੇ ਦੇ ਵਿੱਚ ਪਹਿਲਾਂ 20 ਪੇਡੇ ਨਿਕਲੇ ਆ, ਹੋ ਸਕਦਾ ਦਵਾਈ ਪਾਉਣ ਤੋਂ ਬਾਅਦ 10 ਹੋਰ ਨਿਕਲਣ। ਇਹ ਨਹੀਂ ਹੈਗਾ ਵੀ ਦਵਾਈ ਪਾਉਣ ਦੇ ਨਾਲ ਵੱਧ ਹੀ ਜਾਣਗੇ, ਠੀਕ ਹੈ। ਦਵਾਈ ਪਾਓ ਆਪਦੇ ਵਧੀਆ ਦੁਕਾਨਦਾਰ ਤੋਂ ਜਿਹਤੇ ਤੁਹਾਨੂੰ ਵਿਸ਼ਵਾਸ ਹੈ, ਜਿਹਦੇ ਨਾਲ ਤੁਸੀਂ, ਠੀਕ ਹੈ, ਦਵਾਈ ਬੂਟੀ ਲੈਂਦੇ ਹੈਗੇ, ਤੁਹਾਨੂੰ ਲੱਗਦਾ ਵੀ ਇਹ ਬੰਦਾ ਮੇਰੇ ਨਾਲ ਧੋਖਾ ਨਹੀਂ ਕਰਦਾ, ਠੀਕ ਹੈ, ਜਾਂ ਜਿਹੜੀ ਦਵਾਈ 'ਤੇ ਵਿਸ਼ਵਾਸ ਹੈਗਾ ਤੁਹਾਨੂੰ, ਠੀਕ ਹੈ। ਜਿਹੜੇ ਬੰਦੇ ਥਾਪੀਆਂ ਮਾਰ ਮਾਰ ਕਹਿੰਦੇ ਆ ਬਈ ਸਾਡੀ ਦਵਾਈ ਵਰਤ ਲਓ, ਝੰਡਾ ਰੋਗ ਨਹੀਂ ਆਉਂਦਾ ਹੈਗਾ, ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਉਹਨਾਂ ਨੇ ਫਾਇਦਾ ਕਰਨਾ, ਕਿਉਂਕਿ ਜਿਹੜਾ ਬੰਦਾ ਹਵਾ 'ਚ ਤੀਰ ਛੱਡ ਰਿਹਾ ਹੈਗਾ ਉਹਨੇ ਕੁਛ ਨਹੀਂ ਕਰਨਾ। ਕਿਉਂਕਿ ਮੈਨੂੰ ਇਸ ਵਾਰ ਤੀਸਰਾ ਸਾਲ ਹੈ basmati ਲਾਈ ਨੂੰ, ਸਾਡੇ ਬਹੁਤ ਝੰਡਾ ਰੋਗ ਆਇਆ। ਪਹਿਲੇ ਸਾਲ ਪੂਸਾ basmati 1886 'ਚ ਵੀ ਕਾਫੀ ਆਇਆ, ਕੋਈ ਬਾਹਲਾ ਝਾੜ ਦਾ ਫਰਕ ਨਹੀਂ ਪਿਆ ਹੈਗਾ, ਠੀਕ ਹੈ। ਪਿਛਲੇ ਸਾਲ ਵੀ ਆਇਆ, ਠੀਕ ਹੈ। ਪਿਛਲੇ ਸਾਲ ਚਲੋ basmati ਦੇ ਵੈਸੇ ਹੀ ਝਾੜ ਘੱਟ ਗਏ ਅਤੇ ਕੁਛ ਕੁ ਰੇਟ ਘੱਟ ਗਏ, ਹੈ ਨਾ, ਵਿੱਚ ਘਰਾਂ ਦੇ ਵਧੀਆ ਚੰਗੀ ਰਹੀ। ਪਰ ਝੰਡੇ ਰੋਗ ਦੇ ਲਈ ਕੋਈ ਆਪਾਂ ਆਪਣੇ ਵੱਲੋਂ ਵੱਡਾ ਤੀਰ ਨਹੀਂ ਮਾਰਨਾ ਵੀ ਵਿੱਚ ਕੀ ਕਰਦੇ ਆ ਬਾਈ, ਆਈ ਯੂਰੀਆ ਝੰਡੇ ਰੋਗ ਵਾਲੇ, ਆਈ ਯੂਰੀਆ ਝੰਡੇ ਰੋਗ ਲਈ। ਨਾਲੇ ਤਾਂ ਦੇਖੋ ਉਹਦੇ ਵਿੱਚ ਆਪਾਂ ਆਪਣਾ ਨੁਕਸਾਨ ਕਰ ਰਹੇ ਹਾਂ, ਨਾਲੇ ਪੈਸੇ ਦਾ ਨੁਕਸਾਨ ਕਰ ਰਹੇ ਹਾਂ। ਜੇ ਆ ਵੀ ਗਿਆ ਆਈ ਵਾਰ ਦਵਾਈ ਪਾਉਣ ਦੇ ਬਾਵਜੂਦ, ਫਿਰ ਆਪਾਂ ਦੁਕਾਨਦਾਰ ਦੇ ਵੀ ਗਲ ਫੜਾਏ, ਬਾਈ ਤੇਰੀ ਦਵਾਈ ਨੇ ਤਾਂ ਮੇਰੇ ਝੰਡਾ ਰੋਗ ਨਹੀਂ ਰੋਕਿਆ, ਤੇਰੀ ਦਵਾਈ ਨਾਲ ਤਾਂ ਮੇਰੇ ਝੰਡਾ ਰੋਗ ਆ ਗਿਆ। ਕਹਿਣ ਦਾ ਮਤਲਬ ਇਹੀ ਹੈਗਾ, ਜੇ ਤੁਹਾਡੇ ਪਹਿਲਾਂ ਝੰਡਾ ਰੋਗ ਨਹੀਂ ਹੈਗਾ, ਬੇਝਿਜਕ ਹੋ ਕੇ ਜਮ੍ਹਾਂ ਨਾ ਵਰਤੋ, ਯੂਰੀਆ ਵਰਤੋ, ਕੋਈ ਉਹਦੇ ਵਿੱਚ ਤੱਤ ਵਗੈਰਾ ਪਾਉਣੇ ਆ, ਕਿਸੇ ਨੂੰ ਸੁਪਰ ਪਾਉਣੀ ਹੈ, ਕਿਸੇ ਨੂੰ ਪੋਟਾਸ਼ ਪਾਉਣੀ ਹੈ, ਠੀਕ ਹੈ। ਜੇ ਕਿਸੇ ਨੇ ਕੋਈ ਹੋਰ ਗਰੋਥ ਵਾਸਤੇ ਵਰਤਣਾ, ਜਿੰਕ ਵਰਤਣੀ ਹੈ, ਹੈ ਨਾ, ਇਹ ਚੀਜ਼ਾਂ ਵਰਤੋ। ਪਰ ਆਹ ਮੈਥਡ ਭੁੱਲ ਜਾਓ ਵੀ ਆਈ ਯੂਰੀਆ ਝੰਡੇ ਰੋਗ ਵਾਲੀ ਦਵਾਈ ਪਾਉਣ ਵਾਲਾ। ਜੇ ਹੈ ਨਹੀਂ ਤੁਹਾਡੇ ਕੋਈ ਗੱਲ ਨਹੀਂ, ਜੇ ਆਉਂਦਾ ਵੀ ਹੈ ਤਾਂ ਦਵਾਈ ਪਾਉਣ ਦਾ ਕੰਟਰੋਲ ਹੋਊਗਾ, ਪੱਕਾ ਹੱਲ ਕਿਸੇ ਵੀ ਕੰਪਨੀ ਕੋਲ ਨਾ ਹੋਇਆ ਨਾ ਹੋਵੇ। ਠੀਕ ਹੈ, ਇਹ ਚੀਜ਼ ਇਸ ਤਰ੍ਹਾਂ ਦੀ ਹੈਗੀ ਹੈ, ਇਹਨੂੰ ਜੜ੍ਹ ਤੋਂ ਸਮਝਣਾ ਪੈਂਦਾ, ਪਨੀਰੀ ਤੋਂ ਸਮਝਣਾ ਪੈਂਦਾ, ਫਿਰ ਇਹਦਾ ਕਿਤੇ ਜਾ ਕੇ ਹੱਲ ਹੁੰਦਾ।